ਲਈ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਬਠਿੰਡਾ ਸ਼ਹਿਰ ਦੇ ਨਿਵਾਸੀ ਦੇਖ ਰਹੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ ਟੌਪਿਕ ਬੜਾ ਹੀ ਇੰਪੋਰਟੈਂਟ ਹੈ, ਕਿਉਂਕਿ ਕਾਫੀ ਮਿਹਨਤ ਤੋਂ ਬਾਅਦ ਬਠਿੰਡਾ ਸ਼ਹਿਰ ਨੂੰ 26 ਕਰੋੜ ਰੁਪਏ ਦੀ ਸੁਗਾਤ ਮਿਲੀ ਹੈ, ਜਿਹਦੇ ਵਿੱਚ ਵਾਟਰ ਟਰੀਟਮੈਂਟ ਹੋ ਕੇ ਜਿਹੜਾ ਪਾਣੀ, ਉਹਦੀ ਵਾਟਰ ਸਪਲਾਈ ਦੀ ਪਾਈਪਲਾਈਨ ਪਲੱਸ 2 ਲੱਖ ਗੈਲਨ ਪਾਣੀ ਦੀ ਟੈਂਕੀਆਂ ਬਣਨ ਜਾ ਰਹੀਆਂ। ਇਸ ਪ੍ਰੋਜੈਕਟ ਤੋਂ ਬਾਅਦ ਤਕਰੀਬਨ 62,000 ਮੀਟਰ ਦੀ ਪਾਈਪਲਾਈਨ ਵਿਛਾਈ ਜਾਊਗੀ ਸ਼ਹਿਰ ਦੇ ਵਿੱਚ, ਜਿਹਦਾ ਉਦਘਾਟਨ ਕੱਲ੍ਹ ਹੋ ਚੁੱਕਿਆ ਤੇ ਕੰਮ ਆਉਣ ਵਾਲੇ ਇਸ ਹਫਤੇ ਦੇ ਵਿੱਚ ਸ਼ੁਰੂ ਹੋਊਗਾ। ਇਹਦੇ ਨਾਲ 8500 ਘਰਾਂ ਨੂੰ, ਜਿਨ੍ਹਾਂ ਦੇ ਕੋਲੇ ਵਾਟਰ ਸਪਲਾਈ ਦੀ ਪਾਈਪਲਾਈਨ ਨਹੀਂ ਸੀਗੀ ਅੱਜ ਤੱਕ, ਜੋ ਕਿ ਸਾਡੀ ਬੇਸਿਕ ਨੀਡ ਹੈ। ਦੇਖੋ, ਪਾਣੀ ਹਰ ਇੱਕ ਬੰਦੇ ਦੀ ਮੁੱਢਲੀ ਜ਼ਰੂਰਤ ਹੈ ਤੇ ਉਹ ਜ਼ਰੂਰਤ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਹੈ ਉਹ ਪੂਰੀ ਕਰ ਰਹੀ ਹੈ। 8500 ਘਰਾਂ ਨੂੰ, ਬਠਿੰਡੇ ਸ਼ਹਿਰ ਦਿਆਂ ਨੂੰ, ਜਿਹੜੇ ਵਸ ਚੁੱਕੇ ਸੀਗੇ, ਉਹਨਾਂ ਦੇ ਕੋਲੇ ਪਾਣੀ ਦੀ ਸਪਲਾਈ ਨਹੀਂ ਸੀਗੀ, ਉਹਨਾਂ ਨੂੰ ਹੁਣ ਅਨਸਟਾਪੇਬਲ ਪਾਣੀ ਜੋ ਹੈ ਮਿਲੂਗਾ। ਸਾਨੂੰ ਉਮੀਦ ਹੈ ਤਕਰੀਬਨ 35,000 ਲੋਕਾਂ ਨੂੰ, ਬਠਿੰਡੇ ਸ਼ਹਿਰ ਦੇ ਵਸਨੀਕ ਲੋਕਾਂ ਨੂੰ ਇਸ ਪ੍ਰੋਜੈਕਟ ਦੇ ਥਰੂ ਲਾਭ ਮਿਲੂਗਾ। ਬਹੁਤ ਹੀ ਵੱਡੀ ਉਪਲਬਧੀ ਬਠਿੰਡਾ ਸ਼ਹਿਰ ਵਾਸਤੇ, ਬਠਿੰਡਾ ਮਿਊਨਿਸਪਲ ਕਾਰਪੋਰੇਸ਼ਨ ਵਾਸਤੇ। ਮੈਂ ਧੰਨਵਾਦ ਕਰਦਾ ਸਾਰੇ ਹੀ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਬਹੁਤ ਵਧੀਆ ਮਿਹਨਤ ਕਰਕੇ ਇਸ ਪ੍ਰੋਜੈਕਟ ਨੂੰ ਪੂਰ ਚੜ੍ਹਾਇਆ, ਪਲੱਸ ਸਾਡੇ ਸੀਐਮ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਐਂਡ ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ ਦਾ, ਜਿਨ੍ਹਾਂ ਨੇ ਇੰਨਾ ਸਾਥ ਦੇ ਕੇ ਸਾਨੂੰ ਇਸ ਪ੍ਰੋਜੈਕਟ ਦੇ ਲਈ ਗ੍ਰੀਨ ਝੰਡੀ ਦਿੱਤੀ ਤੇ ਅੱਗੇ ਕੰਮ ਕਰਨ ਦੇ ਲਈ ਮੋਟੀਵੇਟ ਕੀਤਾ। ਉਮੀਦ ਕਰਦਾ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਕਈ ਏਰੀਆਜ਼ ਦੇ ਵਿੱਚ ਜਿੱਥੇ ਪਾਣੀ ਦੀ ਟੈਂਕੀਆਂ ਨਹੀਂ ਸੀਗੀਆਂ ਤੇ ਆਪਾਂ ਨੂੰ ਪਾਣੀ ਵੱਖ-ਵੱਖ ਥਾਵਾਂ ਤੋਂ ਮੰਗ ਕੇ ਲੈਣਾ ਪੈਂਦਾ ਸੀਗਾ, ਚਾਹੇ ਉਹ ਫੇਸ 4-5 ਦਾ ਏਰੀਆ ਹੋਵੇ, ਮਾਡਲ ਟਾਊਨ, ਪੁੱਡਾ ਦੀ ਬਣਾਈ ਹੋਈ ਕਲੋਨੀ ਹੈਗੀ ਹੈ ਉਹ, ਅਮਰਪੁਰਾ ਵਾਲਾ ਏਰੀਆ, ਮਸੀਹ ਜੀ ਦਾ ਏਰੀਆ ਤੇ ਵਿਸਵਾਲ ਜੀ ਦਾ ਏਰੀਆ, ਮਤਲਬ ਐਸੇ ਕਈ ਏਰੀਆਜ਼ ਜਿਨ੍ਹਾਂ ਨੂੰ ਬੈਕਵਰਡ ਮੰਨਿਆ ਜਾਂਦਾ ਸੀਗਾ, ਜਾਂ ਫਿਰ ਪੁੱਡਾ ਕਲੋਨੀ ਲਗਾ ਲਓ, ਫੇਸ 4-5 ਇੱਕ ਬਹੁਤ ਹੀ ਵਿਕਸਿਤ ਕਲੋਨੀ ਤੇ ਪੌਰਸ਼ ਕਲੋਨੀ ਮੰਨੀ ਜਾਂਦੀ ਹੈ, ਮਗਰ ਉੱਥੇ ਪਾਣੀ ਦੀ ਸਪਲਾਈ ਦੀ ਕਾਫੀ ਦੇਰ ਤੋਂ ਪ੍ਰੋਬਲਮ ਸੀਗੀ। ਹੁਣ ਇਹ ਪ੍ਰੋਬਲਮ ਦੂਰ ਹੋਊਗੀ ਤੇ 26 ਕਰੋੜ ਰੁਪਏ ਦੇ ਟੈਂਡਰ ਦੇ ਨਾਲ ਅਸੀਂ ਇਸ ਕੰਮ ਨੂੰ ਸ਼ੁਰੂ ਕਰ ਰਹੇ ਹਾਂ ਤੇ ਉਮੀਦ ਕਰਦਾ ਹਾਂ ਕਿ ਇਹਨਾਂ 35,000 ਲੋਕਾਂ ਨੂੰ ਇਸ ਦਾ ਲਾਭ ਜਲਦ ਤੋਂ ਜਲਦ ਮਿਲੂਗਾ ਤੇ ਆਪਣੇ ਵਾਸਤੇ ਬੜੀ ਹੀ ਖੁਸ਼ੀ ਦੀ ਗੱਲ ਹੈ ਬਠਿੰਡਾ ਕਾਰਪੋਰੇਸ਼ਨ ਵਾਸਤੇ ਤੇ ਉਮੀਦ ਕਰਦਾ ਕਿ ਇਸੇ ਤਰੀਕੇ ਦੇ ਨਾਲ ਬਠਿੰਡਾ ਸ਼ਹਿਰ ਵਾਸੀ ਸਾਡੇ ਸਿਰ ਦੇ ਉੱਤੇ ਆਸ਼ੀਰਵਾਦ ਭਰਿਆ ਹੱਥ ਰੱਖਣਗੇ ਤੇ ਸਾਨੂੰ ਹੋਰ ਮੋਟੀਵੇਟ ਕਰਨਗੇ ਕਿ ਉਹਨਾਂ ਨੂੰ ਜਿਹੜੀ ਉਹਨਾਂ ਦੀ ਬੇਸਿਕ ਨੀਡਸ ਹੈ, ਪਹਿਲਾਂ ਅਸੀਂ ਉਹ ਪੂਰੀ ਕਰ ਦਈਏ, ਜੋ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਸੀ ਕੀਤੀ। ਬਹੁਤ ਬਹੁਤ ਧੰਨਵਾਦ।
ਸਰ, ਇਹ ਪ੍ਰੋਜੈਕਟ ਚਾਲੂ ਕਦੋਂ ਹੋਣਗੇ, ਸ਼ੁਰੂ ਕਦੋਂ?
ਸਰ, ਪ੍ਰੋਜੈਕਟ ਸ਼ੁਰੂ ਹੋ ਚੁੱਕਿਆ। ਅਸੀਂ ਕੱਲ ਇਹਦਾ ਨੀਂਹ ਪੱਥਰ ਰੱਖਿਆ ਤੇ ਅਮਰਪੁਰਾ ਏਰੀਆ ਤੋਂ ਇਹਨੂੰ ਸਟਾਰਟ ਕੀਤਾ ਗਿਆ। ਉੱਥੇ ਕਾਫੀ ਜ਼ਿਆਦਾ ਦੇਰ ਤੋਂ ਪ੍ਰੋਬਲਮ ਸੀਗੀ, ਉੱਥੇ ਪਾਈਪਲਾਈਨ ਹੀ ਨਹੀਂ ਸੀਗੀ ਪਾਣੀ ਦੀ ਤੇ ਉੱਥੋਂ ਪਾਈਪਲਾਈਨ ਵੀ ਵਿਛਾਈ ਜਾ ਰਹੀ ਹੈ ਤੇ ਪਲੱਸ ਉਸੇ ਏਰੀਆ ਦੇ ਵਿੱਚ ਟੈਂਕੀ ਵੀ ਬਣ ਰਹੀ ਹੈ।
ਸਰ, ਪੁੱਲ ਦਾ ਜਿਹੜਾ ਕੰਮ ਹੈ, ਯਾਨੀ ਕਿ ਕਈਆਂ ਲੋਕੀ ਗੁੰਮਰਾਹ ਨੇ ਵੀ ਪੁੱਲ 20 ਤਰੀਕ ਨੂੰ ਚੱਲ ਜਾਏਗਾ, ਇਸ ਪ੍ਰੋਜੈਕਟ ਬਾਰੇ ਕੀ ਕਹਿਣਾ ਚਾਹੋਗੇ ਸਰ?
ਸਰ, ਮੇਰੀ B&R ਨਾਲ ਕਨਸਟੈਂਟਲੀ ਗੱਲ ਚੱਲ ਰਹੀ ਹੈ ਟੀਮ ਦੇ ਨਾਲ ਤੇ ਅਸੀਂ ਅੱਜ ਦੇ ਦਿਨ ਹੀ ਉਹਨਾਂ ਦੇ ਨਾਲ ਕੌਨ ਕਾਲ ਵੀ ਰੱਖੀ ਹੈ, ਠੇਕੇਦਾਰ ਸਾਹਿਬ ਨਾਲ ਤੇ B&R ਦੀ ਟੀਮ ਦੇ ਨਾਲ। ਤੇ ਚਾਹੇ ਉਹ ਮੇਰੇ ਸਕੋਪ ਦਾ ਕੰਮ ਨਹੀਂ ਹੈਗਾ, ਮਗਰ ਇਹ ਬਠਿੰਡਾ ਸ਼ਹਿਰ ਵਾਸੀਆਂ ਦੀ ਬਹੁਤ ਮੇਜਰ ਨੀਡ ਹੈ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਦੇ ਉੱਤੇ ਵੀ ਆਪਣਾ ਧਿਆਨ ਦਈਏ ਤੇ ਜਲਦ ਹੀ ਉਸ ਦੇ ਉੱਤੇ ਧਿਆਨ ਦੇ ਕੇ ਤੇ ਅਸੀਂ ਇਹਨੂੰ ਜਲਦੀ ਸ਼ੁਰੂ ਕਰਾਵਾਂਗੇ।
ਇੱਕ ਹੋਰ ਸਰ, ਐਮਐਲਏ ਸਾਹਿਬ ਨੇ ਕਿਹਾ ਵੀ ਜਾਣੀ ਕਿ ਆਹ ਜਿਹੜਾ ਰੇਲਵੇ ਰੋਡ ਹੈ ਇੱਧਰਲਾ ਕੋਤਵਾਲੀ ਵਾਲਾ, ਇਹਨੂੰ ਵੀ ਚੌੜਾ ਕੀਤਾ ਜਾਵੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹ ਫਿਰ ਐਮਐਲਏ ਸਾਹਿਬ ਨੇ ਕਿਹਾ, ਉਹੀ ਸਹੀ ਦੱਸ ਪਾਉਣਗੇ।
ਨਹੀਂ ਸਰ, ਨਗਰ ਨਿਗਮ ਕਈ ਹੱਦਾਂ ਤੱਕ ਪਹੁੰਚ ਨਹੀਂ ਸਕੀ ਹੈ। ਸਾਡੇ ਉਧਰ ਇੱਕ ਖਾਲ ਨੰਬਰ 2 ਹੈ, ਉੱਥੇ ਘੱਟੋ ਘੱਟ ਮੰਨ ਲਓ ਵੀ 500, 600, 1000 ਬੰਦਾ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਸਹੂਲਤ ਨਹੀਂ ਹੈ।
ਦੇਖੋ ਸਰ, ਉਹਦੇ ਵਿੱਚ ਇਹ ਪ੍ਰੋਜੈਕਟ ਇਨਕਲੂਡਡ ਹੈ। ਮੈਂ ਤੁਹਾਨੂੰ ਫਿਰ ਤੋਂ ਦੁਬਾਰਾ ਦੱਸ ਰਿਹਾ, ਇਹ 26 ਕਰੋੜ ਦਾ ਜੋ ਟੈਂਡਰ ਹੈ, ਇਸ ਨੂੰ ਉਸ ਏਰੀਆਜ਼ ਦੇ ਵਿੱਚ ਜ਼ਿਆਦਾ ਧਿਆਨ ਦਿੱਤਾ ਗਿਆ ਜਿਹਦੇ ਉੱਤੇ ਕਦੇ ਕਿਸੇ ਨੇ ਧਿਆਨ ਨਹੀਂ ਦਿੱਤਾ ਸੀਗਾ। ਅਸੀਂ ਤੁਹਾਨੂੰ ਮੈਪ ਵੀ ਪ੍ਰੋਵਾਈਡ ਕਰਾ ਸਕਦੇ ਹਾਂ। ਉਹਨਾਂ ਲੋਕਾਂ ਦੇ ਲਈ ਇਹ ਸਹੂਲਤ ਪ੍ਰੋਵਾਈਡ ਕੀਤੀ ਜਾਊਗੀ ਜਿਨ੍ਹਾਂ ਕੋਲੇ ਮੁੱਢਲੀ ਜ਼ਰੂਰਤਾਂ, ਜੋ ਬੇਸਿਕ ਨੀਡਸ ਜਿਨ੍ਹਾਂ ਨੂੰ ਕਹਿ ਦਿੰਦੇ ਆ, ਪਾਣੀ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਇੱਕ ਇਨਸਾਨ ਦੀ, ਇੱਕ ਮਨੁੱਖ ਦੀ ਸਭ ਤੋਂ ਇੰਪੋਰਟੈਂਟ ਨੀਡ ਹੈਗੀ ਹੈ ਤੇ ਉਸ ਨੂੰ ਧਿਆਨ ਰੱਖਦੇ ਹੋਏ ਤੁਹਾਡਾ ਏਰੀਆ ਵੀ ਵਿੱਚ ਕਵਰ ਹੋਏਗਾ।
ਸਰ, ਕਿੰਨੇ ਟਾਈਮ 'ਚ ਕੰਪਲੀਟ ਹੋ ਜੀ? ਡੈਡਲਾਈਨ ਕੀ ਹੈ?
ਸਰ, ਡੈਡਲਾਈਨ ਤੁਹਾਨੂੰ ਜਲਦ ਅਸੀਂ ਦੱਸ ਦਿਆਂਗੇ, ਮਗਰ ਇਹਦਾ ਕੰਮ ਆਲਰੇਡੀ ਸ਼ੁਰੂ ਹੋ ਚੁੱਕਿਆ ਹੈ।
ਸਰ, ਮੇਨ ਏਰੀਆ ਜਿਹੜਾ ਹੋਏਗਾ, ਉਹ ਕਿਹੜਾ ਕਵਰ ਹੋ ਰਿਹਾ ਜੀ?
ਸਰ, ਸ਼ਹਿਰ across the city, across the city area ਜਿਨ੍ਹਾਂ ਦੇ ਕੋਲੇ ਵਾਟਰ ਸਪਲਾਈ ਦੀ ਪਾਈਪਲਾਈਨ ਨਹੀਂ ਸੀਗੀ, ਉਹ ਸਾਰੇ ਏਰੀਆਜ਼ ਕਵਰ ਕੀਤੇ ਗਏ।
ਸਰ, ਇੱਕ ਸ਼ਹਿਰ ਦੇ ਲੋਕਾਂ ਦੀ ਇੱਕ ਡਿਮਾਂਡ ਹੈ, ਤੁਸੀਂ ਪਹਿਲਾਂ ਇੱਕ ਸਕੀਮ ਸ਼ੁਰੂ ਕੀਤੀ ਸੀ ਵੀ ਜਿਹੜੇ ਵਾਟਰ ਸਪਲਾਈ ਤੇ ਸੀਵਰ ਸਿਸਟਮ, ਇਹਦੇ ਕਨੈਕਸ਼ਨ ਰੈਗੂਲਰ ਕੀਤੇ ਗਏ ਸੀ, ਸਕੀਮ ਦਿੱਤੀ ਗਈ ਸੀ ਵੀ 1000 ਰੁਪਏ ਤੇ 500।
ਨਹੀਂ, ਬਿਲਕੁਲ।
ਸਰ, ਅੱਜ ਡਿਮਾਂਡ ਬਹੁਤ ਹੈ।
ਇਹ ਤੁਹਾਡੀ ਬਹੁਤ ਵਧੀਆ ਪੁਆਇੰਟ ਹੈਗਾ। ਅਸੀਂ ਇਸ ਦੇ ਉੱਤੇ ਆਲਰੇਡੀ ਵਿਚਾਰ ਕਰ ਰਹੇ ਹਾਂ ਤੇ ਉੱਪਰ ਸਟੇਟ ਗਵਰਨਮੈਂਟ ਨਾਲ ਗੱਲ ਵੀ ਕਰ ਰਹੇ ਹਾਂ ਕਿ ਇਹਨਾਂ ਨੂੰ ਰੈਗੂਲਰਾਈਜ਼ ਕਰਨ ਦੀ ਫਿਰ ਤੋਂ ਸਕੀਮ ਕੱਢੀ ਜਾਵੇ, ਜਿਸ ਤਰ੍ਹਾਂ ਆਪਾਂ ਇਸੇ ਸਾਲ OTS scheme property tax ਦੀ ਕੱਢੀ ਸੀਗੀ, ਉਹਦੇ ਨਾਲ ਬਹੁਤ ਬਠਿੰਡੇ ਸ਼ਹਿਰ ਦੇ ਲੋਕਾਂ ਨੂੰ ਲਾਭ ਮਿਲਿਆ ਸੀਗਾ।
ਕਿਉਂਕਿ ਕਈ ਲੋਕ ਵਾਂਝੇ ਰਹਿ ਗਏ ਜੀ ਇਸ
ਅਤੇ ਉਮੀਦ ਕਰਦਾ ਕਿ ਕੋਸ਼ਿਸ਼ ਕਰਕੇ ਅਤੇ ਜਿਸ ਤਰ੍ਹਾਂ ਸਾਨੂੰ CM ਸਾਹਿਬ ਨੇ ਹਰ ਕੰਮ ਵਾਸਤੇ ਹਰੀ ਝੰਡੀ ਦਿੱਤੀ ਹੈ ਕਿ ਤੁਸੀਂ ਬਠਿੰਡੇ ਸ਼ਹਿਰ ਦਾ ਵਿਕਾਸ ਕਰੋ, ਬਠਿੰਡੇ ਸ਼ਹਿਰ ਦੇ ਲੋਕਾਂ ਦੀ ਸੇਵਾ ਕਰੋ, ਉਹਨਾਂ ਨੇ ਸਾਨੂੰ ਕਦੇ ਵੀ ਕਿਸੇ ਕੰਮ ਲਈ ਮਨ੍ਹਾ ਨਹੀਂ ਕੀਤਾ ਜੋ ਕੰਮ ਲੋਕ ਹਿੱਤ ਦੇ ਵਿੱਚ ਹੈ। ਅਤੇ ਉਮੀਦ ਕਰਦਾ ਇਹ ਵੀ ਬਠਿੰਡਾ ਸ਼ਹਿਰ ਦੇ ਲੋਕਾਂ ਦੇ ਝੋਲੀ ਜ਼ਰੂਰ ਪਾਉਣਗੇ।
ਸਰ।
ਮੇਅਰ ਸਾਹਿਬ, ਮੇਅਰ ਸਾਹਿਬ।
ਲੋਕਲ ਬਾਡੀ ਮਹਿਕਮੇ ਨੇ ਸਰ ਇੱਕ ਲੋਕਾਂ ਤੇ ਬੜਾ ਵੱਡਾ ਬੋਝ ਪਾਤਾ, NOC, CLU ਤੇ EDS ਦੇ ਰੇਟ ਵਧਾਤੇ ਆ, ਉਹਨਾਂ ਦੀ ਕੀ ਕਹਿਣਾ?
ਸਰ, ਇਹ ਸਟੇਟ ਗਵਰਨਮੈਂਟ ਦੀ ਪੋਲਿਸੀਜ਼ ਨੇ, ਇਹ ਮੇਰੇ ਖਿਆਲ ਨਾਲ ਮਿਨਿਸਟਰ ਸਾਹਿਬ ਜ਼ਿਆਦਾ ਬੈਟਰ ਦੱਸ ਪਾਉਣਗੇ ਕਿ ਉਹਨਾਂ ਦੀ ਕੀ ਸੋਚ ਰਹੀ ਇਹ ਕੰਮ ਕਰਨ ਲੱਗੇ।
ਸਰ? ਕਿਉਂਕਿ ਬਠਿੰਡੇ
ਪਾਲਣ ਜੀ,
ਦੇਖੋ ਜੀ।
ਲਈ ਤਾਂ ਔਖਾ ਹੋ ਜਾਣਾ ਸਰ।
ਪਾਲਣ ਮੇਰਾ ਨਾ ਦੋ ਸਵਾਲ ਨੇ ਜੀ। ਇੱਕ ਤਾਂ ਜਿਹੜੀ ਭਾਗੂ ਰੋਡ ਆਪਾਂ ਚੌੜੀ ਕਰ ਰਹੇ ਸੀਗੇ, ਉਹ ਕੁਛ ਜਿਹੜੇ ਦੁਕਾਨਦਾਰ ਸੀਗੇ ਉਹਨਾਂ ਨੇ ਦੁਕਾਨਾਂ ਢਾਹ ਲਈਆਂ, ਔਰ ਜਿਹੜਾ ਜੋਸਫ ਸਕੂਲ ਹੈ ਉਹਨਾਂ ਨੇ ਹਜੇ ਤੱਕ ਕੋਈ ਉਹ ਚਾਲੂ ਨਹੀਂ ਕੀਤਾ ਹੈਗਾ।
ਜੀ ਜੀ ਸਰ, ਉਹਦੇ 'ਤੇ ਵਰਕਿੰਗ ਚੱਲ ਰਹੀ ਹੈ, ਜਲਦੀ ਤੁਹਾਨੂੰ ਉਸ 'ਤੇ ਰਿਪਲਾਈ ਮਿਲ।
ਸਰ,
ਇੱਕ ਹੋਰ, ਇੱਕ ਮਿੰਟ ਜੀ। ਇੱਕ ਜਿਹੜਾ ਬਲੂ ਫੌਕਸ ਵਾਲੀ ਜਿਹੜੀ ਜਗ੍ਹਾ ਹੈਗੀ ਆ, ਉਹ ਆਪਣੀ ਤੁਹਾਡੀ ਜਗ੍ਹਾ ਸੀ, ਤੁਸੀਂ ਉਹਨਾਂ ਨੂੰ ਦੇ ਦਿੱਤੀ ਹੈ ਇੰਪਰੂਵਮੈਂਟ ਟਰਸਟ ਨੂੰ। ਤੁਸੀਂ ਉਹਨਾਂ ਤੋਂ ਪੈਸੇ ਲੈਣੇ ਹੈਗੇ ਆ, ਤੁਹਾਨੂੰ ਉਹ ਜਿਹੜੇ ਹੈਗੇ ਆ ਮਤਲਬ ਕੋਈ ਪੈਸਾ ਨਹੀਂ ਆ ਰਿਹਾ, ਉਹ ਉਹਦੇ ਕੋਲੋਂ ਇਨਕਮ ਲੈ ਰਹੇ ਹੈਗੇ, ਉੱਥੇ ਮੇਲੇ ਲੱਗ ਰਹੇ ਆ ਕਿ ਜਾਂ ਨਿਗਮ ਨੂੰ ਵੀ ਉਹਦੇ ਵਿੱਚੋਂ ਆ ਰਿਹਾ ਕੋਈ
ਸਰ, ਉਹਦੇ ਨਹੀਂ, ਉਹ ਇੰਪਰੂਵਮੈਂਟ ਟਰਸਟ ਦੀ ਕੋਲੇ ਟ੍ਰਾਂਸਫਰ ਹੋ ਚੁੱਕੀ ਹੈ ਜਗ੍ਹਾ, ਬਟ ਮੇਰੇ ਖਿਆਲ ਨਾਲ ਪੈਸੇ ਉਹਨਾਂ ਕੋਲ ਉਦੋਂ ਆਉਣਗੇ ਜਦੋਂ ਉਹਨਾਂ ਦਾ ਪ੍ਰੋਜੈਕਟ ਕੰਪਲੀਟ ਹੋ ਕੇ ਵਿਕ ਗਿਆ, ਜਿਹੜਾ ਉਹ ਉੱਥੇ SCF ਕੱਟ ਰਹੇ ਨੇ, ਬਣਾ ਰਹੇ।
ਬਣਾਉਣੇ ਆ ਜਿਹੜੀਆਂ ਮੇਲਿਆਂ ਦੀ ਕਮਾਈ ਕਿੱਧਰ, ਮੇਲਿਆਂ
ਨਹੀਂ, ਜਿਹੜੇ ਉਹ ਇਨਕਮ ਹੋ ਰਹੀ ਹੈ ਫਿਰ ਉਹ ਤੁਹਾਨੂੰ ਕੋਈ ਨਹੀਂ।
ਨਹੀਂ, ਮੇਲਿਆਂ ਦੀ ਕਾਰਪੋਰੇਸ਼ਨ ਨੂੰ ਕੋਈ ਕਮਾਈ ਨਹੀਂ ਹਜੇ ਆ ਰਹੀ।
ਉਹ ਪੇਮੈਂਟ ਸਾਰੀ ਉਹ ਪੇਮੈਂਟ ਟਰਸਟ।
ਸਰ, ਭਾਗੂ ਰੋਡ ਨਾਲ ਸੰਬੰਧਿਤ ਆ ਜਿਹੜਾ ਰਿੰਗ ਰੋਡ ਆ।
ਮੇਰੀ ਬੇਨਤੀ ਤੁਹਾਨੂੰ ਦੁਬਾਰਾ ਇੱਕ ਕਰਨੀ ਚਾਹੂੰਗਾ, ਆਪਾਂ ਇਸ ਹੋਰ ਟੋਪਿਕਸ 'ਤੇ ਦੁਬਾਰਾ ਗੱਲ ਕਰ ਲਾਂਗੇ, ਬਟ ਜਿਹੜੀ ਰਹੀ ਗੱਲ ਵਾਟਰ ਟਰੀਟਮੈਂਟ ਦੀ ਪਾਈਪਲਾਈਨਸ ਦੀ ਪਲੱਸ ਟੈਂਕੀਆਂ ਦੀ, ਅੱਜ ਦਾ ਮੇਨ ਮੁੱਦਾ ਉਹ ਹੈ ਅਤੇ ਅਸੀਂ ਉਸੇ 'ਤੇ ਫੋਕਸ ਕਰੀਏ।
ਠੀਕ ਹੈ। ਹਾਂ ਮੇਅਰ ਸਾਹਿਬ, ਇੱਕ ਇੱਕ ਅਵਾਰਾ ਪਸ਼ੂਆਂ ਤੇ ਬੜੇ
ਠੀਕ, ਕਿਉਂਕਿ
ਸਰ, ਲਾਲ ਸਿੰਘ ਬਸਤੀ ਤੇ ਵੀ ਕੋਈ ਕੁਛ ਸੀਵਰ ਜਿਹੜਾ ਸਿਸਟਮ ਹੈ, ਉੱਥੇ ਵੀ ਹਜੇ ਘੱਟ ਪਿਆ ਹੋਇਆ, ਕਿਉਂਕਿ ਰਿੰਗ ਰੋਡ ਤੱਕ
ਦੁਖੀ ਆ ਲੋਕ ਇਸ।
ਬਿਲਕੁਲ ਅਗਲਾ ਸਟੈਪ ਸੀਵਰੇਜ ਸਿਸਟਮ ਹੀ ਹੈਗਾ।
ਉੱਥੇ ਦਾ। ਹਾਂ।
ਅਤੇ ਅਗੇਨ ਗੌਰਵ ਜੀ, ਤੁਸੀਂ ਬੜਾ ਵਧੀਆ ਮੁੱਦਾ ਚੱਕਿਆ।
ਇੱਕ ਮੇਅਰ ਸਾਹਿਬ, ਇੱਕ ਸਟਰੀਟ ਲਾਈਟਾਂ ਜਿਹੜੀਆਂ ਸਟਰੀਟ ਲਾਈਟਾਂ ਨਹੀਂ ਜਗਦੀਆਂ ਤੇ ਅਵਾਰਾ ਪਸ਼ੂ ਜੀ, ਅਵਾਰਾ ਪਸ਼ੂਆਂ ਤੋਂ ਬੜੇ ਦੁਖੀ ਆ ਲੋਕ।
ਮੇਅਰ ਸਾਹਿਬ, ਜਿਹੜਾ ਬਰਸਾਤੀ ਪਾਣੀ ਨੂੰ ਲੈ ਕੇ ਵੀ ਕੋਈ ਇਸ ਤਰ੍ਹਾਂ ਕੋਈ ਯੋਜਨਾ ਕੀਤੀ ਗਈ ਹੈ?
ਉਹਨਾਂ ਸਾਰਾ।
ਬਿਲਕੁਲ ਸਹੀ ਗੱਲ ਹੈ ਤੁਹਾਡੀ ਨਰੇਸ਼ ਜੀ, ਅਵਾਰਾ ਪਸ਼ੂਆਂ ਦੀ, ਬੇਸਹਾਰਾ ਪਸ਼ੂਆਂ ਤੋਂ ਬਹੁਤ ਦਿੱਕਤ ਆ ਰਹੀ ਹੈਗੀ ਹੈ ਅਤੇ ਸੁਪਰੀਮ ਕੋਰਟ ਦਾ ਵੀ ਬਹੁਤ ਕਲੀਅਰ ਮੈਸੇਜ ਸਾਡੇ ਕੋਲ ਆ ਚੁੱਕਿਆ ਅਤੇ ਅਸੀਂ ਉਸ ਦੀ ਪ੍ਰੈਪਰੇਸ਼ਨ ਜ਼ੋਰਾਂ ਸ਼ੋਰਾਂ ਨਾਲ ਕਰ ਰਹੇ ਹਾਂ। ਬਾਕੀ ਬਠਿੰਡਾ ABC ਦੇ ਉੱਤੇ, ਐਨੀਮਲ ਬਰਥ ਕੰਟਰੋਲ ਦੇ ਉੱਤੇ ਨੰਬਰ 1 ਹੈ।
ਇੱਕ ਸਰ, ਆਪਣੀਆਂ ਗਰਿੱਲਾਂ ਜਿਹੜੀਆਂ ਚੋਰੀ ਹੋਈ ਜਾਂਦੀਆਂ, ਸਾਰੀਆਂ ਪੱਟ ਕੇ ਲੈ ਕੇ ਮੇਨ ਰੋਡ ਤੋਂ ਲੋਕ ਚੋਰ ਦਿਨੇ ਹੀ ਪੱਟੀ ਜਾਂਦੇ, ਵੱਢੀ ਜਾਂਦੇ ਆ, ਕੋਈ ਧਿਆਨ ਨਹੀਂ ਦਿੰਦਾ। ਜੀਟੀ ਰੋਡ ਤੋਂ, ਗੋਨਿਆਣਾ ਰੋਡ ਤੋਂ ਹੋ ਗਈਆਂ, ਬੀਬੀ ਵਾਲਾ ਰੋਡ ਤੋਂ ਹੋ ਗਈਆਂ, ਬਚੀਆਂ ਹੀ ਨਹੀਂ ਕੁਛ। ਤੇ ਖੰਭੇ ਦੀਆਂ ਜਿਹੜੀਆਂ ਲਾਈਟਾਂ ਸੀ, ਥੱਲੋਂ ਮੀਟਰ ਵੀ ਕੱਢ ਕੇ ਲੈ ਗਏ ਲੋਕ।
ਨਹੀਂ, ਇਹ ਮਤਲਬ ਫਿਰ ਤੋਂ ਇੱਕ ਬਠਿੰਡਾ ਵਾਸੀਆਂ ਦੀ ਖੁਦ ਦੀ ਜ਼ਿੰਮੇਵਾਰੀ ਹੈ ਕਿ ਇਹ ਨਾ ਮੇਰੀ ਨਾ ਕਿਸੇ ਦੂਸਰੇ ਬੰਦੇ ਦੀ, ਇਹ ਆਪਣੀ ਸਾਂਝੀ ਕੋਈ ਚੀਜ਼ ਹੈਗੀ, ਆਪਾਂ ਇਹਨਾਂ ਨੂੰ ਇਕੱਠੇ ਸੰਭਾਲ ਕੇ ਰੱਖੀਏ। ਦੇਖੋ, ਸਰਕਾਰਾਂ ਦਾ ਕੰਮ ਹੈ ਡਿਵੈਲਪਮੈਂਟ ਕਰਨਾ, ਮਗਰ ਉਹਨੂੰ ਸੰਭਾਲਣਾ ਆਪਦੀ ਚੀਜ਼ ਸਮਝ ਕੇ ਆਪਣੀ ਖੁਦ ਦੀ ਜ਼ਿੰਮੇਵਾਰੀ ਬਣਦੀ ਹੈ। ਇਸ ਤੋਂ ਇਲਾਵਾ ਪ੍ਰਸ਼ਾਸਨ ਨੂੰ ਵੀ ਸਹੀ ਤਰ੍ਹਾਂ ਮੈਸੇਜ ਦਿੱਤਾ ਜਾਊਗਾ ਕਿ ਜਿੱਥੇ ਐਸੇ ਸ਼ਰਾਰਤੀ ਅਨਸਰ ਆਪਾਂ ਨੂੰ ਦਿਖਦੇ ਆ, ਉਹਨਾਂ ਦੇ ਜਲਦ ਤੋਂ ਜਲਦ ਕੁਇਕ ਐਕਸ਼ਨ ਲਿੱਤਾ ਜਾਵੇ।
ਸਰ, ਮੁੱਦੇ ਤੋਂ ਹਟ ਕੇ ਜਵਾਬ ਦੇ ਹੀ ਦਿੱਤੇ ਸੀ। ਭਾਗੂ ਰੋਡ ਚੌਂਕ 'ਚ ਕਾਫੀ ਰਸ਼ ਆ ਉਧਰ, ਰਿੰਗ ਰੋਡ ਕਰਨੀ, ਉਹ ਭਾਗੂ ਰੋਡ ਚੌਰਾ ਵਾਲਾ ਗੁਰਦੁਆਰਾ ਸਾਹਿਬ ਵਾਲਾ ਜਿਹੜਾ ਚੌਂਕ ਆ, ਉੱਥੇ ਕਾਫੀ ਰਸ਼ ਆ।
ਦੱਸੋ ਸਰ।
ਕੀ ਉੱਥੇ ਕੋਈ
ਸਰ, ਉਸ ਦੇ ਉੱਤੇ ਅਸੀਂ ਚੌਂਕ ਬਣਾਉਣ ਦੀ ਪਲੈਨਿੰਗ ਕਰ ਚੁੱਕੇ ਹਾਂ, ਉਹ ਅਪਰੂਵ ਵੀ ਹੋ ਚੁੱਕਿਆ। ਜਲਦੀ ਇੱਕ ਬਹੁਤ ਸੋਹਣਾ ਚੌਂਕ ਅਸੀਂ ਉੱਥੇ ਬਣਾਵਾਂਗੇ।
ਇੱਕ ਸਰਹੰਦ ਨਹਿਰ ਹੈ ਜਿਹੜੀ ਜੀ, ਇਹਦੇ ਨਾਲ ਗਰਿੱਲ ਨਹੀਂ, ਬਹੁਤ ਜ਼ਿਆਦਾ ਹਾਦਸੇ ਹੋ ਚੁੱਕੇ ਕੱਲ੍ਹ ਪਰਸੋਂ ਵੀ ਇੱਕ ਮੌਤ ਹੋਈ।
ਸਰ, ਬਿਲਕੁਲ ਤੁਹਾਡੀ ਸਹੀ ਗੱਲ ਹੈ। ਸਰਹਿੰਦ ਨਹਿਰ ਦੇ ਨਾਲ ਜਿਹੜੀ ਜਾਲੀ ਦੀ ਡਿਮਾਂਡ ਹੈਗੀ ਹੈ ਕਾਫੀ ਲੰਬੇ ਸਮੇਂ ਤੋਂ, ਅਤੇ ਨਾਲੇ ਜੈਨੂਅਨ ਡਿਮਾਂਡ ਹੈਗੀ ਹੈ ਮੇਰੇ ਵਿਊ ਦੇ ਵਿੱਚ ਵੀ, ਬਟ ਇਹ ਇਰੀਗੇਸ਼ਨ ਡਿਪਾਰਟਮੈਂਟ ਨੇ ਕਰਨਾ। ਅਸੀਂ ਕ੍ਰਿਸ਼ਨ ਕੁਮਾਰ ਜੀ ਨਾਲ ਜ਼ਰੂਰ ਗੱਲ ਕਰਕੇ ਤੁਹਾਨੂੰ ਰਿਵਰਟ ਬੈਕ ਜ਼ਰੂਰ ਕਰਾਂਗੇ।
ਮਿਸਟਰ।